ਪਰਸੋਂ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈਣ ਗਿਆ ਸੀ, ਜਿਹੜੀ ਹਰੀਕੇ ਪੱਤਣ ਤੋਂ ਗਿੱਦੜਬਾਹੇ ਲੰਬੀ ਦੇ ਪਿੰਡਾਂ ਤੱਕ ਬਣੂਗੀ, ਇੱਕ ਸੌ ਉਣੰਜਾ ਕਿਲੋਮੀਟਰ। ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ। ਕੱਲ ਅਠਵੰਜਾ ਅਤੀ ਆਧੁਨਿਕ ਐਂਬੂਲੈਂਸ ਦਾ ਉਹਨਾਂ ਨੂੰ ਹਰੀ ਝੰਡੀ ਦੇ ਕੇ ਸਿਹਤ ਮਹਿਕਮੇ ਨੂੰ ਸਮਰਪਿਤ ਕੀਤੀਆਂ ਨੇ। ਅੱਜ ਆ ਰੇਲਵੇ ਓਵਰ ਬ੍ਰਿਜ ਉਦਘਾਟਨ ਕਰ ਰਹੇ ਹਾਂ। ਕਿਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਦੇ, ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਇਹੋ ਜਿਹੇ ਫੰਕਸ਼ਨ ਪਹਿਲਾਂ punjab 'ਚੋਂ ਬੰਦ ਹੋ ਗਏ ਸੀ। ਪਹਿਲਾਂ ਕਦੇ ਸੁਣਿਆ ਸੀ ਵੀ ਪੰਜ ਹਜ਼ਾਰ ਨੌਕਰੀਆਂ ਦੇਣੀਆਂ ਉਹਦਾ ਸਮਾਰੋਹ ਹੈ? ਨਾ, ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਦਾ ਇਕੱਲਾ ਬਸ ਇਹੀ ਕੰਮ ਤੇ ਸੀ, ਮੇਰਾ ਪੁੱਤ, ਉਹਦਾ ਭਤੀਜਾ, ਇਹਦਾ ਸਾਲਾ, ਉਹਦਾ ਜੀਜਾ, ਆਹੀ ਬਸ ਕੰਮ ਆ, ਹੋਰ ਕੋਈ ਕੰਮ ਹੀ ਨਹੀਂ ਸੀ। ਆਹ ਇਲਾਕਾ ਫੌਜ ਦੇ ਵਿੱਚ ਬਹੁਤ ਹੈ, ਆਹ ਇਲਾਕੇ ਦਾ ਭਰਤੀ ਜਿਹੜੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਹੈ। ਜਵਾਨ ਸ਼ਹੀਦ ਹੁੰਦੇ ਨੇ, ਤਿਰੰਗੇ 'ਚ ਲਿਪਟ ਕੇ ਆਉਂਦੇ ਆ ਦੇਸ਼ ਦੀ ਰਾਖੀ ਲਈ। ਇਦੋਂ ਪਹਿਲਾਂ ਕੀ ਕਰਦੇ ਸੀ? ਇਦੋਂ ਪਹਿਲਾਂ ਵਾਲੀਆਂ ਸਰਕਾਰਾਂ ਕੀ ਕਰਦੀਆਂ ਸੀ? ਮਜ਼ਾਕ ਕਰਦੀਆਂ ਸੀ ਸ਼ਹੀਦਾਂ ਨਾਲ। ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਦੱਸੋ ਆਹ ਉਹਦੀ ਆਹ ਉਹਦੀ ਕਦਰ ਪਾਉਂਦੇ ਸੀ। ਵੀਰੋ, ਦਿੱਲੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣੀ ਜਦੋਂ, ਉੱਥੋਂ ਉਦੋਂ ਤੋਂ ਲੈ ਕੇ ਤੇ punjab ਜਦੋਂ ਬਣੀ ਆਪਣੀ ਸਰਕਾਰ ਉਦੋਂ ਤੋਂ ਲੈ ਕੇ ਪਹਿਲੇ ਦਿਨ ਤੋਂ ਇੱਕ ਕਰੋੜ ਰੁਪਈਆ ਸ਼ਹੀਦ, ਜੇ ਕੋਈ ਸਾਡਾ ਜਵਾਨ ਸ਼ਹੀਦ ਹੋ ਜੇ ਸਰਹੱਦ ਤੇ, ਇੱਕ ਕਰੋੜ ਰੁਪਈਆ ਉਹਦੇ ਭੋਗ ਤੋਂ ਪਹਿਲਾਂ ਉਹਦੇ ਘਰੇ ਦੇ ਕੇ ਆਉਂਦੇ ਆ। ਮਾਨ ਸਨਮਾਨ ਦੀ ਰਾਸ਼ੀ ਹੈ, ਕੋਈ ਉਹਦੇ ਨਾਲ ਸ਼ਹੀਦ ਦੀ ਅਸੀਂ ਕੀਮਤ ਨਹੀਂ ਪਾ ਰਹੇ, ਕੋਈ ਉਹਦੇ ਨਾਲ ਮੁੱਲ ਨਹੀਂ ਕੋਈ ਸ਼ਹੀਦ ਦੀ ਜਾਨ ਦਾ ਪਾ ਸਕਦਾ, ਪਰ ਮਾਨ ਸਨਮਾਨ ਹੈ ਇੱਕ, ਕਬੀਲਦਾਰੀ ਲੀਹ ਤੇ ਚੜੀ ਰਹਿੰਦੀ ਹੈ। ਇੱਕ ਕਰੋੜ ਰੁਪਈਆ ਦੇ ਕੇ। ਇਹ ਇਦੋਂ ਪਹਿਲਾਂ ਕਿਉਂ ਨਹੀਂ ਸੋਚਿਆ ਇਹਨਾਂ ਨੇ? ਸੋਚ ਸਕਦੇ ਸੀ, ਪਰ ਕਿਸੇ ਹੋਰ ਬਾਰੇ ਸੋਚਣ ਦਾ ਆਦਤ ਹੀ ਹੈ ਨਹੀਂ ਸੀ ਕਿਤੇ। ਤੁਸੀਂ ਇਹਨਾਂ ਨੂੰ ਆਪਣੇ ਆਪ ਹੀ ਕਹੀ ਜਾਂਦੇ ਹੋ ਜੀ ਅਸੀਂ ਤਾਂ ਪਛੜੇ ਹੋਏ ਹਾਂ ਜੀ, ਅਸੀਂ ਤਾਂ ਪਿੱਛੇ ਰਹਿ ਗਏ ਜੀ। ਕਾਰਨ ਕਿਉਂ ਪਿੱਛੇ ਰਹਿ ਗਏ? ਜਿਹੜੇ ਤੁਹਾਡੇ ਲੀਡਰ ਚੁਣੇ ਸੀ ਨਾ, ਉਹ ਆਪਦੇ ਆਪਦੇ ਘਰ ਭਰ ਗਏ, ਉਹਨਾਂ ਦੇ ਆਪਣੇ ਘਰ ਭਰ ਲਏ ਉਹਨਾਂ ਨੇ, ਆਮ ਲੋਕਾਂ ਦੇ ਘਰਾਂ ਬਾਰੇ ਨਹੀਂ ਸੋਚਿਆ। ਆਪਦੇ ਘਰ ਤਾਂ ਉਹ ਦੋ ਦੋ ਤਿੰਨ ਤਿੰਨ ਪਾਸਿਓਂ ਭਰਦੇ ਨੇ, ਯਾਨੀ ਕਿ punjab ਦੇ ਵਿੱਚ ਇੱਕੋ ਹੀ ਘਰ ਹੈ ਜਿਹਦੇ ਤੇ ਥੱਲੇ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ, ਉੱਪਰ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ। ਬਾਰਾਂ ਬਾਰਾਂ ਤੋਂ ਵੀਹ ਪੌੜੀਆਂ ਨੇ, ਜੇ ਉਹ ਥੱਲੇ ਆ ਜੇ ਉਹਦੀ ਪਾਰਟੀ ਬਦਲ ਜੂ, ਉਹਦੇ ਭਾਈ ਦੀ। ਜੇ ਇੱਧਰਲਾ ਤਾਹਾਂ ਚਲੇ ਜਾਵੇ ਉਹਦੀ ਪਾਰਟੀ ਬਦਲ ਜੂ। ਪਰ ਦੋਨੇ ਹੀ ਰੱਖੇ ਹੋਏ ਨੇ, ਤੂੰ ਆ ਰੱਖ, ਮੈਂ ਆ ਰੱਖਦਾ, ਜਿਹੜਾ ਆ ਗਿਆ ਆਪਾਂ ਆਪਣਾ ਕਰਦੇ ਰਵਾਂਗੇ। ਤਾਂ ਪਿੱਛੇ ਰਹਿ ਗਿਆ ਇਲਾਕਾ ਤੁਹਾਡਾ, ਸਮਝ ਗਏ ਨਾ ਸਾਰੇ? ਸਾਰੇ ਜਾਣਦੇ ਹੀ ਹੋ, ਤਾਂ ਪਿੱਛੇ ਰਹਿ ਗਿਆ ਇਲਾਕਾ ਆਪਣਾ। ਸੋ ਫਰਕ ਇੰਨਾ ਕੁ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤਾਂ ਤੁਹਾਡੇ ਵਰਗੇ ਆ, ਪਰ ਪ੍ਰਮਾਤਮਾ ਵੀ ਹੈਗਾ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ। ਕਦੋਂ ਦੇ ਸੋਚੀ ਜਾਂਦੇ ਅਸੀਂ ਕੁਝ ਬਣਾਂਗੇ ਬਣਾਂਗੇ, ਲੋਕ ਬਣ ਨਹੀਂ ਦਿੰਦੇ। ਕਹਿੰਦੇ ਬਣ ਕੇ ਦਿਖਾਇਓ ਤੁਸੀਂ ਇੱਦਾਂ। ਬੜੀਆਂ ਉਹਨਾਂ ਨੇ ਅਚਕਨਾਂ ਸਮਾ ਰੱਖੀਆਂ ਨੇ, ਸੂਟ ਸਮਾ ਰੱਖੇ ਨੇ ਵੀ ਆਹ ਪਾਵਾਂਗੇ ਸਹੁੰ ਚੁੱਕ ਸਮਾਗਮ ਤੇ। ਉਹ ਸਹੁੰ ਚੁੱਕ ਸਮਾਗਮ ਆਉਂਦੇ ਹੀ ਨਹੀਂ, ਕਿਉਂਕਿ ਸੌਹਾਂ ਤਾਂ punjab ਨੂੰ ਲੁੱਟਣ ਦੀਆਂ ਖਾਈ ਜਾਂਦੇ ਆ। ਟੋਲ ਪਲਾਜ਼ੇ ਸਾਰੇ ਉਹਨਾਂ ਨੇ ਲਵਾਏ, ਮੈਂ ਬੰਦ ਕਰਾਏ। ਸਤਾਰਾਂ ਟੋਲ ਪਲਾਜ਼ੇ ਬੰਦ ਕਰਾਤੇ, ਸੱਠ ਲੱਖ ਰੁਪਈਆ ਪੰਜਾਬੀਆਂ ਦਾ ਇੱਕ ਦਿਨ ਦਾ ਬਚਣ ਲੱਗ ਗਿਆ ਜੀ। ਔਰ ਸਤਾਰਾਂ ਟੋਲ ਪਲਾਜ਼ਿਆਂ ਚੋਂ ਚੌਦਾਂ ਟੋਲ ਪਲਾਜ਼ੇ ਤੁਹਾਡੇ ਵਾਲੇ ਨੇ ਲਵਾਏ ਸੀ ਜਦੋਂ ਮੰਤਰੀ ਹੁੰਦਾ ਸੀ। ਆ ਤੁਹਾਡੇ ਜਿਹੜੇ ਇੱਥੋਂ ਚੁਣ ਕੇ ਭੇਜਦੇ ਹੋ। ਸੋ ਵੀਰੋ, ਜੇ ਚੰਗੇ ਬੰਦੇ ਚੁਣ ਕੇ ਭੇਜ ਦੋਗੇ ਚੰਗੇ ਕਾਨੂੰਨ ਬਣ ਜਾਣਗੇ, ਜੇ ਲਾਲਚੀ ਬੰਦੇ ਚੁਣ ਕੇ ਭੇਜ ਦੋਗੇ ਉਹ ਆਪਦਾ ਲਾਲਚ ਪੂਰਾ ਕਰਨਗੇ। ਫਿਰ ਕੱਲ ਮੈਂ ਉੱਥੇ ਪਰਸੋਂ ਉੱਥੇ ਨਹਿਰ ਤੇ ਸੀ, ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ, ਆ ਨਹਿਰਾਂ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ। ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ, ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ, ਇਹਨਾਂ ਨੇ ਤਾਂ ਸੋਚਿਆ ਨਹੀਂ। ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓਂ, ਸੱਤਰ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਹੋਣਾ। ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਲੋਕ ਜਵਾਬ ਦੇਣ ਲੱਗ ਜਾਣ ਫਿਰ ਨਜ਼ਾਰਾ ਹੋਰ ਹੁੰਦਾ। ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ, ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ, ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ ਤਿੰਨ ਇੰਚ ਮੋਘਾ ਉੱਚਾ ਹੋ ਜੇ ਤਾਂ ਕਿੰਨਾ ਕੁ ਫਾਇਦਾ ਹੁੰਦਾ, ਤਿੰਨ ਇੰਚ ਨੀਵਾਂ ਹੋ ਜੇ ਕਿੰਨਾ ਕੁ ਫਾਇਦਾ। ਕਹਿੰਦਾ ਮੋਘਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੱਢ ਦਿੰਦੇ ਨੇ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ। ਮੈਂ ਕਹਿੰਦਾ ਜੀ ਦਰਖਤਾਂ ਦਰੁਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ, ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ। ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀ, ਦਲਜੀਤ ਚੀਮੇ ਹੋਰੀ, ਸੁਖਬੀਰ ਬਾਦਲ ਹੋਰੀ, ਮੈਂ ਤੁਹਾਨੂੰ ਟਾਹਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਊਂ। ਹਾਂ ਤੁਸੀਂ ਦੇਖਿਓ ਸਹੀ, ਆ ਪ੍ਰਤਾਪ ਬਾਜਵਾ ਕਿੱਕਰ ਨੂੰ ਜੱਫੀ ਪਾਈ ਬੈਠਾ ਹੋਊਗਾ, ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸੰਬੰਧ ਹੈ ਇਸ ਕਿੱਕਰ ਨਾਲ, ਮੇਰੇ ਦਾਦਾ ਜੀ ਇਸੇ ਕਿੱਕਰ ਦੇ ਤੁੱਕਿਆਂ ਦਾ ਅਚਾਰ ਖਾਂਦੇ ਰਹੇ ਹੈ। ਬਣਾ ਦਿਓ ਵੋਟਾਂ ਦਰਖਤਾਂ ਦੀਆਂ, ਤਾਂ ਦਰਖਤਾਂ ਦੀਆਂ ਮਿੰਨਤਾਂ ਕਰਦੇ ਦੇਖਿਓ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ, ਵੋਟਾਂ ਪਾ ਦਿਓ ਬਸ ਸਾਨੂੰ। ਐਂ ਤੁਸੀਂ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂ ਮਾਜਰੇ ਹੋਰੀ, ਮੈਂ ਤੁਹਾਨੂੰ ਨਹਿਰਾਂ 'ਚ ਤਾਰੀਆਂ ਲਾਉਂਦੇ ਦਿਖਾਉਂਗੀ। ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤੈਰਾਕੀ, ਤੈਰਨਾ ਇਸੇ ਨਹਿਰ 'ਚ ਹੀ ਸਿੱਖਿਆ ਸੀ, ਮੱਝਾਂ ਮੁੱਝਾਂ ਵੀ ਇੱਥੇ ਹੀ ਨਵਾਉਂਦੇ ਰਹੇ ਹਾਂ, ਬਹੁਤ ਪੁਰਾਣਾ ਸੰਬੰਧ ਹੈ ਇਸ ਨਹਿਰ ਨਾਲ। ਬਸ ਆਹੀ ਹੈ ਨਾ, ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ।
ਪਹਿਲਾਂ ਉਹਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ, ਆਪਾਂ ਸੋਚਾਂਗੇ। ਸੋ ਇਹਨਾਂ ਨੂੰ ਜੋ ਮਰਜ਼ੀ ਸੋਚੀ ਜਾਣ ਦਿਓ, ਆਪਾਂ ਨੇ ਕੀ ਲੈਣਾ। ਇਹ ਤਾਂ ਇਕੱਲਾ ਵੋਟਾਂ ਹੀ ਸੋਚਦੇ ਆ, ਜਿੱਥੇ ਵੋਟਾਂ ਉੱਥੇ ਜਾਂਦੇ ਆ, ਉੱਥੇ ਹੱਥ ਬੰਨ੍ਹਦੇ ਆ, ਹੋਰ ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਇੱਧਰ ਉੱਧਰ। ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਹੁੰਦਾ ਕੀ ਹੈ ਇਹ। ਉਹ ਕਾਲੀਆਂ ਐਨਕਾਂ ਲਾ ਕੇ ਨਿਕਲਦੇ ਆ, ਟੈਂਪਰੇਚਰ ਪੁੱਛ ਕੇ ਨਿਕਲਦੇ ਆ। ਅਫਸਰਾਂ ਨੂੰ ਟੈਂਪਰੇਚਰ ਪੁੱਛਦੇ, how is the how much is the temperature? ਉਹ ਕਹਿੰਦੇ, "Sir, forty degree." "Oh my God, too hot, too hot." ਜਦੋਂ ਤੀਹ ਡਿਗਰੀ ਹੋਇਆ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਦੱਸ, ਚਾਲੀ ਡਿਗਰੀ 'ਚ ਨਿਕਲ ਨਹੀਂ ਸਕਦੇ, ਇੰਨੇ ਮੁਲਾਇਮ ਨੇ ਇਹ। ਤੇ ਆਪਾਂ ਓਨੇ ਚਿਰ 'ਚ ਕੱਢ ਦਿੰਨੇ ਆ ਅੱਧਾ ਪੰਜਾਬ। ਆਪਾਂ ਬੋਰ ਵਾਲੇ ਟੋਇਆਂ 'ਚੋਂ ਨਿਕਲੇ ਹੋਏ ਆ, ਟਿਊਬ ਵਾਲੇ ਟੋਇਆਂ 'ਚੋਂ। ਆਪਣਾ ਆਪਣਾ ਕੀ ਰੀਸ ਕਰਨਗੇ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਸਾਥ ਦਿਓ, ਇਸੇ ਤਰ੍ਹਾਂ ਵਿਸ਼ਵਾਸ ਦਿਓ। ਜਿਵੇਂ Jalandhar ਦੇ ਵਿੱਚ ਤੁਸੀਂ ਕਮਾਲ ਕਰਤੀ ਔਰ ਜਿਵੇਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਮਾਹੌਲ ਬਣਿਆ ਹੋਇਆ ਕਿ ਹਾਂ, ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਔਰ ਇਮਾਨਦਾਰੀ ਨਾਲ ਅਸੀਂ ਲੱਗੇ ਹੋਏ ਹਾਂ। ਹੋ ਸਕਦਾ ਸਾਥੋਂ ਗਲਤੀਆਂ ਵੀ ਹੁੰਦੀਆਂ ਹੋਣ, ਸਾਨੂੰ ਰੋਕ ਲਿਓ, ਸਾਨੂੰ ਬਾਂਹ ਫੜ ਲਿਓ ਸਾਡੀ, ਸਾਨੂੰ ਹਟਾ ਦਿਓ, ਟੋਕ ਦਿਓ। ਨਵੇਂ ਆ, ਹੋ ਸਕਦਾ ਕੋਈ ਕਮੀ ਰਹਿੰਦੀ ਹੋਵੇ, ਪਰ ਨੀਅਤ ਸਾਡੀ ਖੋਟੀ ਨਹੀਂ ਹੈਗੀ। ਇਸ ਗੱਲ ਤੇ ਤੁਸੀਂ ਸ਼ੱਕ ਨਾ ਕਰੋ, ਨੀਅਤ ਸਾਡੀ ਸਾਫ਼ ਹੈ। ਸੋ ਇਸ ਕਰਕੇ ਹਾਂ, ਮੈਂ ਮੈਂ ਨਹੀਂ ਕਹਿੰਦਾ ਕਿ ਕਰਪਸ਼ਨ ਸਾਰੀ ਹਟ ਗਈ ਹੋਣੀ, ਪਰ ਘਟ ਗਈ। ਹਟਾ ਵੀ ਦੇਵਾਂਗੇ, ਬਦਲ ਵੀ ਰਹੇ ਹਾਂ। ਜਿੱਥੋਂ ਵੀ ਸਾਨੂੰ ਤਹਿਸੀਲਦਾਰ ਲੈਵਲ ਤੇ ਜਾਂ ਕੋਈ ਰੈਵਨਿਊ ਲੈਵਲ ਤੇ ਜਾਂ ਕਿਸੇ ਲੈਵਲ ਤੇ ਵੀ ਪਤਾ ਲੱਗਦਾ ਤਾਂ ਅਸੀਂ ਬਦਲ ਦਿੰਦੇ ਹਾਂ, ਅਫਸਰ ਬਦਲ ਦਿੰਦੇ ਹਾਂ ਵੀ ਨਾ, ਤੂੰ ਚੱਲ ਘਰੇ ਫਿਰ, ਜੇ ਤੈਨੂੰ ਤਨਖਾਹ ਤੇ ਗੁਜ਼ਾਰਾ ਤੇਰਾ ਨਹੀਂ ਹੁੰਦਾ, ਤੂੰ ਚੱਲ ਫਿਰ, ਬਾਹਰੋਂ ਤਾਂ ਨਹੀਂ ਕਰਨ ਦਿੰਦੇ। ਸੋ ਇਸ ਕਰਕੇ ਜਿੰਨੀਆਂ ਵੀ ਸਕੀਮਾਂ ਚੱਲੀਆਂ ਨੇ, ਸਾਰੀਆਂ ਤੁਹਾਡੇ ਵਾਸਤੇ ਨੇ। ਔਰ ਕੋਈ ਵੀ, ਮੈਂ ਤਾਂ ਇਹੋ ਜਿਹੇ ਸਵੇਰੇ ਉੱਠ ਕੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਇਹੋ ਜਿਹੀਆਂ ਫਾਈਲਾਂ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬਲੇ, ਕਿਸੇ ਦੇ ਘਰੇ ਤਰੱਕੀ ਦਾ ਜੀ ਦੀਵਾ ਜਗੇ। ਇਹੀ ਮੇਰੀ ਤਾਂ ਦੁਆ ਰਹਿੰਦੀ ਹੈ ਪੰਜਾਬ ਵਾਸਤੇ। ਹਾਂਜੀ, ਇਹ ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਇਹ ਇਹ ਇੰਨਾ ਜ਼ਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ, ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਹਾਂ। ਉਹਨੂੰ ਤੋੜ ਕੇ, ਚਿੱਟੇ ਵਾਲਾ ਜਿਹੜਾ ਕਿਹਾ ਨਾ, ਉਹਨੂੰ ਤੋੜ ਕੇ ਜਿਹੜੇ ਮਰੀਜ਼ ਨੇ ਮੁੰਡੇ, ਮੈਂ ਉਹਨਾਂ ਨੂੰ ਮਰੀਜ਼ ਹੀ ਕਹੂੰਗਾ, ਜਿਹੜੇ ਲੱਗ ਗਏ ਉਹ ਵਿਚਾਰੇ ਮਰੀਜ਼ ਨੇ, ਉਹਨਾਂ ਨੂੰ ਹਸਪਤਾਲਾਂ 'ਚ ਲਿਜਾ ਕੇ ਠੀਕ ਕਰਾਂਗੇ। ਤੇ ਜਿਹੜੇ ਤਸਕਰ ਨੇ, ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਸਖਤ ਤੋਂ ਸਖਤ ਸਜ਼ਾਵਾਂ। ਹਰ ਰੋਜ਼ ਫੜਦੇ ਵੀ ਆ, ਹਰ ਰੋਜ਼ ਕਿਲੋਆਂ ਦਾ ਕਿਲੋ ਹੀਰੋਇਨ ਫੜਦੇ ਆ, ਪਾਕਿਸਤਾਨ ਤੋਂ ਆਉਂਦੀ ਹੈ ਜਾਂ ਇੱਧਰੋਂ ਉੱਧਰੋਂ ਆਉਂਦੀ ਹੈ। ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਕਿ ਜਿਹੜੇ ਵੀ SSP ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਕਣ ਦਾ ਸਾਡੇ ਕੋਲ ਸਾਡੇ ਕੋਲੇ ਕੋਈ ਆ ਗਿਆ ਸਬੂਤ, ਅਸੀਂ ਉਹ SSP ਨੂੰ ਅਕਾਊਂਟੇਬਲ ਮੰਨਾਂਗੇ, ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ, ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ, ਪਰ ਅਸੀਂ ਉਹਨੂੰ ਅਫਸਰ ਨੂੰ ਕਵਾਂਗੇ, ਭਾਈ ਤੂੰ ਆਪਦੇ ਮੁਨਸ਼ੀ ਤੇ ਕੰਟਰੋਲ ਕਰ, ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ। ਕਿਉਂਕਿ ਅਸੀਂ ਬਹੁਤ ਹੋ ਗਿਆ ਸਾਡੀ, ਹੁਣ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ, ਸਾਡੇ ਉੱਨੀ ਪਲੇਅਰ ਓਲੰਪਿਕ ਦੇ ਵਿੱਚ ਗਏ ਹੋਏ ਨੇ। ਉਮੀਦ ਕਰਦੇ ਹਾਂ ਕਿ ਉਹ ਵੀ ਜਿੱਤ ਕੇ ਆਉਣਗੇ। ਜਦੋਂ ਜਿੱਤ ਕੇ ਆਉਣਗੇ, ਨਵੇਂ ਬੱਚਿਆਂ ਦਾ ਹੌਸਲਾ ਵੱਧਦਾ। ਕਰੋੜ ਕਰੋੜ ਰੁਪਈਆ ਅਸੀਂ ਗੋਲਡ ਮੈਡਲ ਵਾਲੇ ਨੂੰ ਦਿੰਨੇ ਆ ਤੇ ਓਲੰਪਿਕ ਦੀ ਤਿਆਰੀ ਵਾਸਤੇ ਪੈਸੇ ਦਿੰਨੇ ਆ, ਤਾਂ ਕਿ ਸਾਡੇ ਬੱਚੇ ਡਰੱਗ ਤੋਂ, ਇਧਰੋਂ ਚਿੱਟੇ ਤੋਂ, ਕਾਲੇ ਤੋਂ, ਪੀਲੇ ਤੋਂ ਇਧਰੋਂ ਬਚੇ ਰਹਿਣ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ੍ਹ ਰਹੇ ਨੇ। ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਿ ਤੁਸੀਂ ਸਾਥ ਦੇਈ ਜਾਂਦੇ ਹੋ, ਕਿਉਂਕਿ ਊਂ ਤਾਂ ਮੈਨੂੰ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਸਾਰੇ ਆ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਆ, ਉਹ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ।